ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਸਿੱਖ ਫਾਰ ਜਸਟਿਸ ਦੇ ਲੀਡਰ ਗੁਰਪਤਵੰਤ ਸਿੰਘ ਪੰਨੂ ਨੇ ਡੋਨਲਡ ਟਰੰਪ ਕੋਲੋਂ ਵੀਰੋ ਪੁੱਛਿਆ ਵੈ Khalistan ਨੂੰ ਲੈ ਕੇ, ਮੋਦੀ ਸਰਕਾਰ ਨੂੰ ਲੈ ਕੇ ਇੱਕ ਬੜਾ ਹੀ ਤਿੱਖਾ ਸਵਾਲ, ਜਿਸ ਨੇ ਮੋਦੀ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ ਵੈ ਤੇ Khalistan ਦੀ ਜਿਹੜੀ ਤਹਿਰੀਕ ਹੈ, ਉਹਦੇ ਵਿੱਚ ਹੋਰ ਬਹੁਤ ਜ਼ਿਆਦਾ ਜਾਨ ਆ ਗਈ ਹੈ। ਵੀਰੋ, ਕੀ ਇਹੋ ਜਿਹਾ ਸਵਾਲ ਪੁੱਛ ਲਿਆ ਹੋਇਆ ਗੁਰਪਤਵੰਤ ਸਿੰਘ ਪੰਨੂ ਨੇ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਦਿਲ ਦੇ ਵਿੱਚ ਬਹਿ ਕੇ ਇੱਕ ਐਸਾ ਬਿਆਨ ਦਿੱਤਾ ਗਿਆ ਹੈ ਜਿਨੇ ਵਾਸ਼ਿੰਗਟਨ, ਨਈ ਦਿੱਲੀ ਔਰ ਪੂਰੀ ਇੰਡੋ ਅਮਰੀਕਨ ਕਮਿਊਨਿਟੀ ਦੇ ਵਿੱਚ ਇੱਕ ਹਲਚਲ ਮਚਾ ਦਿੱਤੀ ਹੈ। America ਦੇ ਵਿੱਚ I T ਸਰਵ ਅਲਾਇੰਸ ਦਾ ਇੱਕ ਇਵੈਂਟ ਹੁੰਦਾ ਪਿਆ ਸੀ। ਉਸੇ ਤਕਰੀਬ ਦੇ ਵਿੱਚ ਇੱਕ ਸਪੀਕਰ ਨੇ America ਦੀ ਸਰਜ਼ਮੀਨ ਦੇ ਉੱਤੇ ਬਰਾਹੇ ਰਾਸਤ ਡੋਨਲਡ ਟਰੰਪ ਦੇ ਖਿਲਾਫ ਤਸ਼ੱਦਦ ਦੀ ਅਪੀਲ ਕਰ ਦਿੱਤੀ ਔਰ ਉਸ ਹਾਲ 'ਚ ਬੈਠੇ ਜਿੰਨੇ ਲੋਕ ਸੀ, ਉਹਨਾਂ ਨੇ ਆਖਿਆ ਕਿ ਬਈ ਵਾਹ, ਸਾਰਿਆਂ ਨੇ ਮਾਰੀਆਂ ਤਾੜੀਆਂ। ਗੁਰਪਤਵੰਤ ਸਿੰਘ ਪੰਨੂ ਨੇ, ਉਹਨਾਂ ਨੇ ਸਖਤ ਰੱਦੇਅਮਲ ਦਿੱਤਾ, ਬਲਕਿ ਐਲਾਨੇ ਜੰਗ ਵੀ ਕੀਤਾ। ਉਹਨਾਂ ਨੇ ਸਿੱਧਾ ਸਿੱਧਾ ਡੋਨਲਡ ਟਰੰਪ ਨੂੰ ਮੁਖਾਤਿਬ ਕਰਕੇ ਇਹ ਆਖਿਆ ਕਿ ਵਕਤ ਆ ਗਿਆ ਹੈ ਇੱਕ ਲਾਇਲਟੀ ਕੁਐਸਚਨ ਪੁੱਛਣ ਦਾ, ਵੀ ਅਗਰ America ਔਰ ਭਾਰਤ ਕੱਲ੍ਹ ਨੂੰ ਜੰਗ ਕਰਦੇ ਹੈ ਤੇ ਫਿਰ ਜਿਹੜੇ ਹਿੰਦੂ ਨੇ ਉਹ ਫਿਰ ਕਿਹਦੇ ਨਾਲ ਖੜੋਣਗੇ, ਕਿਹਦਾ ਸਾਥ ਦੇਣਗੇ? ਕਿ ਅਸਲ ਵਫਾਦਾਰੀ ਜਿਹੜੀ ਹੈ ਉਹ America ਦੇ ਆਇਨ ਨਾਲ ਹੈਗੀ ਹੈ ਜਾਂ ਤੁਹਾਡੀ ਵਫਾਦਾਰੀ ਮੋਦੀ ਦੀ ਹਿੰਦੂਤਵਾ ਸੋਚ ਦੇ ਨਾਲ ਹੈ? ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮ ਵਾਲੇਕੁਮ। ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ ਪੰਜਾਬੀ ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਅੱਜ ਦਾ ਵਲੌਗ ਵੀ ਬੜਾ ਖਾਸ ਹੈ, ਬਹੁਤ ਹੀ ਅਹਮ ਹੈ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ, ਉਨੀ ਦੇਰ ਚ ਮੈਂ ਜ਼ਰਾ ਇਹ ਚਾਹ ਪੀ ਲਵਾਂ। ਲੋ ਜੀ, ਆਖਰੀ ਘੁੱਟ ਦੇ ਨਾਲ ਗੱਲ ਹੋ ਗਈ ਹੈ ਸ਼ੁਰੂ, ਕਹਾਣੀ ਹੋ ਗਈ ਹੈ ਸ਼ੁਰੂ, ਲੇਕਿਨ ਕਹਾਣੀ ਇੰਨੀ ਸਿੱਧੀ ਨਹੀਂ ਹੈਗੀ। ਤੁਹਾਨੂੰ ਪਤਾ ਹੈ ਕਿ America ਦੇ ਦਿਲ ਦੇ ਵਿੱਚ ਬਹਿ ਕੇ ਇੱਕ ਐਸਾ ਬਿਆਨ ਜਿਹੜਾ ਦਿੱਤਾ ਗਿਆ ਹੈ ਜਿਨੇ ਵਾਸ਼ਿੰਗਟਨ, ਨਈ ਦਿੱਲੀ ਔਰ ਪੂਰੀ ਇੰਡੋ ਅਮਰੀਕਨ ਕਮਿਊਨਿਟੀ ਦੇ ਵਿੱਚ ਇੱਕ ਹਲਚਲ ਮਚਾ ਦਿੱਤੀ ਹੈ। ਸਭ ਤੋਂ ਵੱਡੀ ਔਰ ਦਿਲਚਸਪ ਗੱਲ ਇਹ ਹੈ ਕਿ ਇਹ ਮਾਮਲਾ ਆਇਆ ਇੱਕ ਐਸੇ ਗਰੁੱਪ ਦੇ ਸਾਹਮਣੇ ਜਿਹੜਾ ਕਿ ਆਪਣੇ ਨਜ਼ਰੀਆਤ ਔਰ ਆਪਣੀ ਸੋਚ ਨੂੰ ਕਿਸੇ ਤੋਂ ਛੁਪਾਉਂਦਾ ਨਹੀਂ ਹੈ। ਗੱਲ ਹੋ ਰਹੀ ਹੈ ਸਿੱਖਸ ਫਾਰ ਜਸਟਿਸ ਦੀ। ਹੁਣ ਮਾਮਲਾ ਹੋਇਆ ਕੀ, ਗੱਲਬਾਤ ਹੋਈ ਕੀ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਮਾਮਲਾ ਹੋਇਆ ਕੀ, ਗੱਲ ਕੀ ਬਣੀ। ਉਹ ਇਹ ਬਣੀ ਜਨਾਬ ਕਿ America ਦੇ ਵਿੱਚ I T ਸਰਵ ਅਲਾਇੰਸ ਦਾ ਇੱਕ ਇਵੈਂਟ ਹੁੰਦਾ ਪਿਆ ਸੀ, ਜਿੱਥੇ ਉਹੀ ਨੈਟਵਰਕ ਜਿਹੜਾ ਅਕਸਰ ਮੋਦੀ ਸਰਕਾਰ ਦੇ ਹਿੰਦੂਤਵਾ ਏਜੰਡੇ ਦੇ ਨਾਲ ਜੁੜਿਆ ਹੁੰਦਾ ਹੈ, ਉੱਥੇ ਦੇ ਉਸੇ ਤਕਰੀਬ ਦੇ ਵਿੱਚ ਇੱਕ ਸਪੀਕਰ ਨੇ, ਜੀ ਹਾਂ, ਉਸੇ ਤਕਰੀਬ ਦੇ ਵਿੱਚ ਇੱਕ ਸਪੀਕਰ ਨੇ America ਦੀ ਸਰਜ਼ਮੀਨ ਦੇ ਉੱਤੇ ਬਰਾਹੇ ਰਾਸਤ ਡੋਨਲਡ ਟਰੰਪ ਦੇ ਖਿਲਾਫ ਤਸ਼ੱਦਦ ਦੀ ਅਪੀਲ ਕਰ ਦਿੱਤੀ ਔਰ ਉਸ ਹਾਲ 'ਚ ਬੈਠੇ ਜਿੰਨੇ ਲੋਕ ਸੀ, ਉਹਨਾਂ ਨੇ ਆਖਿਆ ਕਿ ਬਈ ਵਾਹ, ਸਾਰਿਆਂ ਨੇ ਮਾਰੀਆਂ ਤਾੜੀਆਂ। ਜਿੰਨੇ ਵੀ ਵੀਜ਼ਾ ਹੋਲਡਰ ਸੀ, ਉਹਨਾਂ ਨੇ ਵੀ ਮਾਰੀਆਂ ਤਾਲੀਆਂ, ਜਿਵੇਂ ਕਿ ਕੋਈ ਬਹੁਤ ਹੀ ਬਹਾਦਰ ਗੱਲ ਕੀਤੀ ਗਈ ਹੈ। ਔਰ ਫਿਰ ਇਹ ਕਲਿੱਪ ਜਿਹੜਾ ਹੈ ਉਹ ਆਨਲਾਈਨ ਚੱਲਦਾ ਫਿਰਦਾ ਰਿਹਾ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਔਰ ਹਿੰਦੂਤਵਾ ਅਕਾਊਂਟਸ ਨੇ ਇਹਨੂੰ ਮਜ਼ੀਦ ਐਂਪਲੀਫਾਈ ਵੀ ਕੀਤਾ। ਅੱਛਾ, ਹੁਣ ਇੱਥੇ ਸਵਾਲ ਕੀ ਹੈ? ਇੱਥੇ ਸਵਾਲ ਇਹ ਹੈ ਕਿ ਵੀ ਇੰਨੀ ਜੁਰਤ ਆਖਿਰ ਆਈ ਕਿੱਥੋਂ? ਕਿੱਥੋਂ ਆਈ ਇੰਨੀ ਜੁਰਤ ਕਿ ਤੁਹਾਨੂੰ ਇਹ ਅਹਿਸਾਸ ਕਿਹਨੇ ਦਿਲਾਇਆ ਹੈ ਕਿ ਤੁਸੀਂ America ਦੇ ਵਿੱਚ ਬਹਿ ਕੇ ਉਹੀ ਹਰਕਤਾਂ ਕਰੋ ਜਿਹੜੀਆਂ ਤੁਸੀਂ ਭਾਰਤ ਦੇ ਵਿੱਚ ਮੋਦੀ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਜਾਂ ਮੋਦੀ ਦੀ ਸਿਆਸਤ ਦੇ ਸਾਏ ਥੱਲੇ ਕਰਦੇ, America ਵਿੱਚ ਵੀ ਉਹ ਕਰੋਗੇ? ਇਦਾਂ ਨਹੀਂ ਇਹ ਚੱਲਦਾ ਇੱਥੇ। ਹੁਣ ਅਗਲੀ ਗੱਲ ਸੁਣੋ। ਗੁਰਪਤਵੰਤ ਸਿੰਘ ਪੰਨੂ ਨੇ ਸਖਤ ਰੱਦੇਅਮਲ ਦਿੱਤਾ, ਬਲਕਿ ਐਲਾਨੇ ਜੰਗ ਵੀ ਕੀਤਾ। ਲੇਕਿਨ ਪੰਨੂ ਸਾਹਿਬ ਨੇ ਗੱਲ ਇੱਥੇ ਖਤਮ ਨਹੀਂ ਕੀਤੀ। ਉਹਨਾਂ ਨੇ ਸਿੱਧਾ ਸਿੱਧਾ ਡੋਨਲਡ ਟਰੰਪ ਨੂੰ ਮੁਖਾਤਬ ਕਰਕੇ ਇਹ ਆਖਿਆ ਕਿ ਵਕਤ ਆ ਗਿਆ ਹੈ ਇੱਕ ਲਾਇਲਟੀ ਕੁਐਸਚਨ ਪੁੱਛਣ ਦਾ, ਕਿ ਹੁਣ ਵਫਾਦਾਰੀ ਦਾ ਇੱਕ ਸਵਾਲ ਪੁੱਛਿਆ ਜਾਵੇ। ਔਰ ਬਣਦਾ ਵੀ ਹੈ ਵੈਸੇ, ਜਿੰਨੇ ਵੀ ਲੋਕ ਉੱਥੇ America ਦੇ ਵਿੱਚ ਮੌਜੂਦ ਨੇ, ਠੀਕ ਹੈ। ਔਰ ਸਵਾਲ ਸਿੱਧਾ ਹੈ, ਲੇਕਿਨ ਹੈਗਾ ਥੋੜਾ ਜਿਹਾ ਤਿੱਖਾ, ਕਰਾਰਾ ਜਿਹਾ ਕਰਕੇ ਵੀ ਅਗਰ America ਔਰ ਭਾਰਤ ਕੱਲ ਨੂੰ ਜੰਗ ਕਰਦੇ ਹੈ ਜਾਂ ਕੱਲ ਨੂੰ America ਤੇ ਭਾਰਤ ਇੱਕ ਦੂਜੇ ਦੇ ਆਮਨੇ ਸਾਹਮਣੇ ਆਂਦੇ ਹੈ, ਤੇ ਫਿਰ ਜਿਹੜੇ ਹਿੰਦੂ ਨੇ, ਇੰਡੋ ਅਮਰੀਕਨ ਜਿਹੜੇ ਸ਼ਹਿਰੀ ਨੇ, ਉਹ ਫਿਰ ਕਿਹਦੇ ਨਾਲ ਖੜੋਣਗੇ, ਕਿਹਦਾ ਸਾਥ ਦੇਣਗੇ? ਉਹ America ਦੇ ਨਾਲ ਖੜੇ ਹੋਣਗੇ ਜਾਂ ਉਹ ਮੋਦੀ ਸਰਕਾਰ ਦੇ ਨਾਲ ਖੜੇ ਹੋਣਗੇ? ਠੀਕ ਹੈ, ਇਹ ਉਹਨਾਂ ਕੋਲੋਂ ਪੁੱਛਿਆ ਜਾਵੇ, ਉਹਨਾਂ ਨੇ ਡੋਨਲਡ ਟਰੰਪ ਨੂੰ ਆਖਿਆ। ਇਹ ਸਵਾਲ ਜਿਹੜਾ ਹੈ ਉਹ ਸਿਰਫ ਔਰ ਸਿਰਫ ਸਿਆਸੀ ਨਹੀਂ ਹੈਗਾ, ਬਲਕਿ ਇਦਾਂ ਸਮਝ ਲਓ ਕਿ ਇਹ ਸਵਾਲ ਜਿਹੜਾ ਹੈ ਉਹ ਇੰਡੋ ਅਮਰੀਕਨ ਕਮਿਊਨਿਟੀ ਦੀ ਵਫਾਦਾਰੀ ਦੇ ਉੱਤੇ ਬਰਾਹ ਰਾਸਤ ਇੱਕ ਉਂਗਲੀ ਰੱਖਣਾ ਵੀ ਹੈਗਾ ਕਿ ਤੁਸੀਂ ਆਪਣੀ ਵਫਾਦਾਰੀ ਫਿਰ ਦੱਸੋ ਨਾ ਵੀ ਜਿਸ ਸਰਜ਼ਮੀਨ ਤੇ ਤੁਸੀਂ ਰਹਿੰਦੇ ਆ, ਉੱਥੇ ਦੇ ਨਾਲ ਤੁਸੀਂ ਉੱਥੇ ਦੀ ਸਰਜ਼ਮੀਨ ਦੇ ਨਾਲ ਤੁਸੀਂ ਲਾਇਲ ਵੀ ਹੈਗੇ ਜਾਂ ਨਹੀਂ। ਅਮਰੀਕੀ ਆਵਾਮ ਦੇ ਜ਼ਿਹਨਾਂ ਦੇ ਵਿੱਚ ਜਿਹੜਾ ਸਵਾਲ ਜਿਹੜਾ ਨਾ ਉਹ ਗਰਦਿਸ਼ ਕਰਦਾ ਪਿਆ ਜਾਂ ਗੂੰਜਦਾ ਪਿਆ, ਉਹ ਹੁਣ ਮਜ਼ੀਦ ਉੱਚਾ ਹੁੰਦਾ ਪਿਆ ਔਰ ਗੁਰਪਤਵੰਤ ਸਿੰਘ ਪੰਨੂ ਸਾਹਿਬ ਨੇ ਉਸ ਸਵਾਲ ਨੂੰ, ਉਸ ਗੂੰਜ ਨੂੰ ਮਜ਼ੀਦ ਉੱਚਾ ਕੀਤਾ ਕਿ ਅਸਲ ਵਫਾਦਾਰੀ ਜਿਹੜੀ ਹੈ ਉਹ America ਦੇ ਆਇਨ ਨਾਲ ਹੈਗੀ ਹੈ ਜਾਂ ਤੁਹਾਡੀ ਵਫਾਦਾਰੀ ਮੋਦੀ ਦੀ ਹਿੰਦੂਤਵਾ ਸੋਚ ਦੇ ਨਾਲ ਹੈ? ਤੁਸੀਂ ਫਿਰ ਇਹ ਚੀਜ਼ ਸਾਬਤ ਕਰੋ। ਔਰ ਨਾਲ ਹੀ ਨਾਲ ਸਿੱਖ ਫਾਰ ਜਸਟਿਸ ਨੇ ਆਪਣਾ ਮੌਕਫ ਵੀ ਵਾਜ਼ਿਹ ਕਰ ਦਿੱਤਾ ਹੈ ਕਿ Khalistan ਰੈਫਰੈਂਡਮ ਦੇ ਮੁਤਾਬਿਕ ਅਸੀਂ ਇੱਕ ਬੜੀ ਪੁਰਅਮਨ ਔਰ ਜਮਹੂਰੀ ਤਹਿਰੀਕ ਆ। ਅਸੀਂ ਡੰਡਿਆਂ ਸੋਟਿਆਂ ਵਾਲੀ ਜਮਾਤ ਨਹੀਂ ਹੈਗੇ, ਅਸੀਂ ਕੋਈ ਲੜਾਈ ਝਗੜੇ ਵਾਲੀ ਜਮਾਤ ਨਹੀਂ ਹੈਗੇ, ਬਲਕਿ ਅਸੀਂ ਅਮਨ ਚਾਹੁੰਦੇ ਹਾਂ ਔਰ ਪੁਰਅਮਨ ਜਮਹੂਰੀ ਤਹਿਰੀਕ ਚਲਾਉਂਦੇ ਹਾਂ, ਆਪਣੇ ਹਕੂਕ ਮੰਗਦੇ ਹਾਂ। ਲੇਕਿਨ ਅਗਰ America ਜੰਗ ਵਿੱਚ ਜਾਂਦਾ ਹੈ ਤੇ ਅਮਰੀਕੀ ਸਦਰ ਯਾਨੀ ਡੋਨਲਡ ਟਰੰਪ ਉਹ ਅਗਰ ਆਪਣੇ ਸ਼ਹਿਰੀਆਂ ਨੂੰ ਬੁਲਾਵੇ, ਤਾਂ ਫਿਰ ਪ੍ਰੋ ਖਾਲਿਸਤਾਨੀ ਜਿਹੜੇ ਹੈਗੇ ਨੇ, ਉਹ ਜਿੰਨੇ ਵੀ ਸਿੱਖ ਨੇ, ਉਹ ਹਥਿਆਰ ਚੱਕ ਕੇ ਅਮਰੀਕੀ ਫੌਜ ਦੇ ਨਾਲ ਖੜੇ ਹੋਣਗੇ।
ਹੂੰ
ਯਾਨੀ ਗੁਰਪਤਵੰਤ ਸਿੰਘ ਪੰਨੂ ਸਾਹਿਬ ਨੇ ਆਖਿਆ ਕਿ ਕੱਲ ਨੂੰ ਅਗਰ America ਦੀ ਜਾਂ ਭਾਰਤ ਦੀ ਜੰਗ ਹੁੰਦੀ ਹੈ ਤੇ ਅਸੀਂ ਯਾਨੀ ਪ੍ਰੋ ਖਾਲਿਸਤਾਨੀ ਜਿਹੜੇ ਹੈਗੇ ਨੇ, ਉਹ ਹਥਿਆਰ ਚੱਕ ਕੇ America ਦੇ ਨਾਲ ਖੜੇ ਹੋਣਗੇ। ਔਰ ਇਹ ਪੈਗਾਮ ਸਿਰਫ ਇੱਕ ਬਿਆਨ ਨਹੀਂ ਹੈ, ਬਲਕਿ ਇਹ ਬਰਾਹ ਰਾਸਤ ਮੋਦੀ ਹਕੂਮਤ ਵਾਸਤੇ ਇੱਕ ਭੇਜਿਆ ਗਿਆ ਸਿਗਨਲ ਹੈ ਕਿ ਬਚ ਜਾ, ਇਹ America ਹੈ।
ਇੱਥੇ ਆਜ਼ਾਦੀ ਚੱਲਦੀ ਹੈ, ਇੱਥੇ ਆਇਨ ਚੱਲਦਾ ਹੈ, ਇੱਥੇ ਇਨਸਾਫ ਚੱਲਦਾ ਹੈ। ਇੱਥੇ ਮੋਦੀ ਦੀ ਹਿੰਦੂਤਵਾ ਸਿਆਸਤ ਉਹ ਨਹੀਂ ਚੱਲਦੀ। ਔਰ ਅਗਰ ਕਿਸੇ ਨੇ America ਦੀ ਮਿੱਟੀ ਦੇ ਉੱਤੇ ਬਹਿ ਕੇ ਤਸ਼ੱਦਦ ਦੀ ਸਿਆਸਤ ਵੇਚਣ ਦੀ ਕੋਸ਼ਿਸ਼ ਕੀਤੀ, ਤੇ ਫਿਰ ਜਿਹੜਾ ਨਾ ਉਹਨੂੰ ਪੂਰੇ ਭਾਰ ਨਾਲ ਸਾਨੂੰ ਰੋਕਣਾ ਵੀ ਆਂਦਾ ਹੈ। ਅੱਛਾ, ਹੁਣ ਇਸ ਚੀਜ਼ ਨੂੰ ਇੱਕ ਵਸੀਹ ਜ਼ਾਵੀਏ ਨਾਲ ਦੇਖਦੇ ਹਾਂ ਕਿ ਇਹ ਵਾਕਿਆ ਸਿਰਫ ਇੱਕ ਇੱਕ ਸਪੀਕਰ ਦੀ ਗੈਰ ਜ਼ਿੰਮੇਦਾਰਾਨਾ ਅਲਫਾਜ਼ ਤੱਕ ਮਹਦੂਦ ਨਹੀਂ ਹੈਗਾ। ਇਹ ਸਾਰਾ ਜਿਹੜਾ ਨਾ ਉਹ ਹਿੰਦੂਤਵਾ ਜਿਹੜੀ ਪਾਲਿਸੀ ਹੈ, ਇੱਕ ਜਿਹੜੀ ਲੌਬੀ ਬਣੀ ਹੋਈ ਹੈ, ਇਹਦਾ ਇੱਕ ਪੂਰਾ ਦਾ ਪੂਰਾ ਖਾਕਾ ਸਾਹਮਣੇ ਰੱਖਦਾ ਹੈ, ਜੋ ਕਿ America ਦੇ ਵਿੱਚ I T ਕੰਪਨੀਆਂ, ਇਹਦੇ ਇਲਾਵਾ ਬਹੁਤ ਸਾਰੇ ਨੈਟਵਰਕਸ, ਸਿਆਸੀ ਜਿਹੜੇ ਜਿਹੜੀ ਸਿਆਸੀ ਡੋਨੇਸ਼ਨਸ ਨੇ ਉਹ ਵੀ ਨੇ, ਔਰ ਇਸ ਤੋਂ ਇਲਾਵਾ ਸੋਸ਼ਲ ਮੀਡੀਆ ਦੇ ਅਕਾਊਂਟਸ ਦੇ ਜ਼ਰੀਏ ਭਾਰਤ ਦਾ ਬਿਆਨੀਆ ਜਿਹੜਾ ਹੈ ਉਹ America ਦੇ ਉੱਤੇ ਥੋਪਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਇੱਥੇ ਸਭ ਤੋਂ ਜ਼ਿਆਦਾ ਤਸ਼ਵੀਸ਼ਨਾਕ ਗੱਲ ਪਤਾ ਕੀ ਹੈ? ਉਹ ਇਹ ਹੈ ਕਿ ਅਗਰ ਕੋਈ ਸ਼ਖਸ ਟਰੰਪ ਵਰਗੇ, ਯਾਨੀ America ਦੇ ਸਦਰ ਦੇ ਖਿਲਾਫ ਤਸ਼ੱਦਦ ਦੀ ਅਪੀਲ ਕਰਾ ਕੇ ਜਾਂ ਕਰਕੇ ਤਾਲੀਆਂ ਜਿਹੜਾ ਨਾ ਉਹ ਸਮੇਟ ਸਕਦਾ ਹੈ, ਤੇ ਕੱਲ ਨੂੰ ਕੁਝ ਵੀ ਹੋ ਸਕਦਾ ਹੈ ਜਿਹੜਾ ਮਜ਼ੀਦ ਇਸ ਤੋਂ ਜ਼ਿਆਦਾ ਖਤਰਨਾਕ ਹੋਏਗਾ। ਇਹ ਮਸਲਾ ਸਿਰਫ ਭਾਰਤੀ ਸਿਆਸਤ ਦਾ ਨਹੀਂ, ਬਲਕਿ America ਦੀ ਖੁਦਮੁਖਤਾਰੀ ਦਾ ਵੀ ਹੈ ਔਰ ਕਾਨੂੰਨ ਦੀ ਅਮਲਦਾਰੀ ਦਾ ਵੀ ਹੈ ਔਰ ਕੌਮੀ ਸਲਾਮਤੀ ਵਾਸਤੇ ਵੀ ਇੱਕ ਮਸਲਾ ਬਣਦਾ ਜਾ ਰਿਹਾ ਹੈ। ਬਹਰਹਾਲ, ਅਗਲੇ ਕੁਝ ਚੰਦ ਹਫ਼ਤਿਆਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਾਜ਼ਿਹ ਹੋ ਜਾਣਗੀਆਂ, ਠੀਕ ਹੈ, ਕਿ ਸਿੱਖ ਫਾਰ ਜਸਟਿਸ ਜਿਹੜੀ ਸ਼ਿਕਾਇਤ ਹੈ ਉਹਦੇ ਤੇ ਤਹਿਕੀਕਾਤ ਜਿਹੜੀਆਂ ਨੇ ਉਹ ਕਿਸ ਹੱਦ ਤੱਕ ਪੂਰੀਆਂ ਹੋਈਆਂ ਨੇ, ਹਿੰਦੂਤਵ ਜਿਹੜੀ ਲੌਬੀ ਹੈ ਉਹਦਾ ਰੱਦੇਅਮਲ ਕੀ ਹੋ ਸਕਦਾ ਹੈ, ਇਹ ਤਾਂ ਆਉਣ ਵਾਲੇ ਦਿਨਾਂ 'ਚ ਹੀ ਪਤਾ ਚੱਲੇਗਾ। ਔਰ America ਜਿਹੜਾ ਹੈ ਉਹ ਖੁਦ ਇਸ ਜ਼ਾਵੀਏ ਨੂੰ, ਇਸ ਚੀਜ਼ ਨੂੰ, ਇਸ ਖਬਰ ਨੂੰ ਕਿਸ ਤਰ੍ਹਾਂ ਦੇਖਦਾ ਹੈ ਕਿ ਉਹਦੀ ਸਰਜ਼ਮੀਨ ਤੇ ਬਹਿ ਕੇ ਕਿਹੜਾ ਬੰਦਾ ਹਿੰਦੂਤਵਾ ਨਜ਼ਰੀਏ ਨੂੰ, ਹਿੰਦੂਤਵਾ ਜਿਹੜੀ ਪਾਲਿਸੀ ਹੈ ਉਸ ਦੇ ਏਜੰਡੇ ਨੂੰ ਅੱਗੇ ਲੈ ਕੇ ਜਾ ਰਿਹਾ ਹੈ।
ਹੂੰ
ਫਿਲਹਾਲ ਇੰਨਾ ਜ਼ਰੂਰ ਹੈ ਕਿ ਸਿੱਖ ਫਾਰ ਜਸਟਿਸ ਨੇ ਇੱਕ ਇਦਾਂ ਦੀ ਬਹਿਸ ਜਿਹੜੀ ਹੈ ਨਾ ਉਹ ਖੋਲ ਦਿੱਤੀ ਹੈ ਜਿਹਨੂੰ ਬੰਦ ਕਰਨਾ ਹੁਣ ਮੋਦੀ ਸਰਕਾਰ ਵਾਸਤੇ ਬੜਾ ਮੁਸ਼ਕਿਲ ਹੁੰਦਾ ਜਾ ਰਿਹਾ ਹੈ, ਕਿਉਂਕਿ ਇਹ ਬਹਿਸ ਹੈਗੀ ਹੈ ਹੁਣ ਵਫਾਦਾਰੀ ਦੀ, ਇਹ ਬਹਿਸ ਹੈਗੀ ਹੈ ਹੁਣ ਨਜ਼ਰੀਏ ਦੀ, ਔਰ ਇਹਦੇ ਉੱਤੇ ਅੱਗੇ ਦੇਖ ਸਕਦੇ ਹਾਂ ਕਿ ਜੀ ਮਜ਼ੀਦ ਰੱਦੇਅਮਲ ਕੀ ਆਂਦਾ ਔਰ ਇਹਦੇ ਉੱਤੇ ਸਿਆਸਤ ਜਿਹੜੀ ਹੈ ਉਹ ਕਿਹੜੀ ਕਿਹੜੀ ਖੇਡੀ ਜਾਂਦੀ ਹੈ। ਇਹਦੇ ਨਾਲ ਹੀ ਵਲੌਗ ਕਰਦੇ ਹਾਂ ਖਤਮ। ਤੁਹਾਡੇ ਨਾਲ ਮੁਲਾਕਾਤ ਹੋਏਗੀ ਅਗਲੇ ਵਲੌਗ ਦੇ ਵਿੱਚ, ਉਦੋਂ।
ਵੀਰੋ, ਸਿੱਖ ਫਾਰ ਜਸਟਿਸ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਇਹੋ ਜਿਹਾ ਸਵਾਲ ਚੁੱਕਿਆ ਜਿਹਦੇ ਨਾਲ ਮੋਦੀ ਦੇ ਹਮਾਇਤੀ, ਮੋਦੀ ਦੇ ਚਮਚੇ, ਮੋਦੀ ਸਰਕਾਰ ਬੜੀ ਪਰੇਸ਼ਾਨੀ ਦੇ ਵਿੱਚ ਹੈਗੀ ਹੈ, ਕਿਉਂਕਿ ਉਹਨਾਂ ਨੇ ਸਿੱਧਾ ਸਿੱਧਾ ਬਹੁਤ ਵੱਡਾ ਸਵਾਲ ਕਰ ਦਿੱਤਾ ਹੋਇਆ ਹੈ ਡੋਨਲਡ ਟਰੰਪ ਨੂੰ ਕਿ ਅਗਰ ਇੰਡੀਆ ਤੇ ਉਹਦੀ ਹੁੰਦਾ ਹੈ ਮਸਲਾ ਤੇ ਫਿਰ ਜਿਹੜੇ ਆ ਹਿੰਦੂ ਇੱਥੇ ਰਹਿ ਰਹੇ ਆ ਉਹ ਕਿਸ ਦੇ ਨਾਲ ਖੜੇ ਹੋਣਗੇ। ਦੂਸਰਾ, ਉਹਨਾਂ ਨੇ ਆਪਣਾ ਪੱਖ ਵੀ ਸਿੱਧਾ ਕਰ ਦਿੱਤਾ ਹੋਇਆ, ਡੋਨਲਡ ਟਰੰਪ ਤੱਕ ਵੀ ਗੱਲ ਪਹੁੰਚਾ ਦਿੱਤੀ ਹੈ ਕਿ ਜਿਹੜੀ ਸਿੱਖ ਫਾਰ ਜਸਟਿਸ ਸਿੱਖਾਂ ਦੀ ਤਨਜ਼ੀਮ ਜਿਹੜੇ ਆਪਣੇ ਅਲੱਗਾ ਦੇਸ਼ ਵਾਸਤੇ ਸਟਰਗਲ ਕਰ ਰਹੀ ਹੈ, ਜਿਹੜੀ ਜ਼ੋਰ ਲਾ ਰਹੀ ਹੈ, ਉਹ ਸਿੱਖਾਂ ਦਾ ਰਾਈਟ ਹੈ, ਸਿੱਖ ਚਾਹੁੰਦੇ ਹੈ। ਰੈਫਰੈਂਡਮ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਸਿੱਖਾਂ ਨੇ ਵੋਟ ਪਾ ਕੇ ਫੈਸਲਾ ਕਰ ਦਿੱਤਾ ਹੈ ਕਿ ਉਹ ਆਪਣਾ Khalsa raj, ਆਪਣਾ ਅਲੱਗਾ ਰਾਜ ਚਾਹੁੰਦੇ ਹੈਗੇ ਆ। ਬਾਕੀ ਅੱਜ ਕੱਲ੍ਹ ਮੋਦੀ ਸਰਕਾਰ ਗੁਰਪਤਵੰਤ ਸਿੰਘ ਪੰਨੂ ਦੇ ਬਿਆਨ ਨੂੰ ਲੈ ਕੇ ਬੜੀ ਪਰੇਸ਼ਾਨ ਹੈ। ਹੁਣ ਦੇਖਦੇ ਹਾਂ ਕਿ ਡੋਨਲਡ ਟਰੰਪ ਜਿਹੜਾ Khalistan ਦੇ ਹੱਕ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੇ ਸਵਾਲ ਦੇ ਜਵਾਬ ਦੇ ਵਿੱਚ ਕੀ ਆਨਸਰ ਦਿੰਦਾ ਵਾ। ਵੀਰੋ, ਬਾਕੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਕੀ ਤੁਸੀਂ ਵੀ Khalistan ਦੇ ਹਮਾਇਤੀ ਜੇ, Khalistan ਨੂੰ ਚਾਹੁੰਦੇ ਜੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।